ਬੜੀ ਜੋ ਤਸਵੀਰਾਂ ਦੇਖ ਰਹੇ ਹੋ, ਪਿੱਛੇ ਜੋ ਸੰਗਤ ਦਾ ਠਾਠਾ ਮਾੜਾ ਹੋਇਆ ਸਮੁੰਦਰ ਦੇਖ ਲਓ, ਤੁਸੀਂ ਦੇਖ ਸਕਦੇ ਹੋ। ਇੱਥੇ ਜਗ੍ਹਾ ਇੰਨੀ ਹੈ ਇੰਨੀ ਕਿ ਜੋ ਹਰ ਇੱਕ ਉਹਨਾਂ ਦੇ ਦਰਸ਼ਨ ਕਰ ਸਕੇ। ਕੁਝ ਵਿਰਲੇ ਹੀ ਆ ਕੇ ਜੋ ਥੱਲੇ ਆਏ ਨੇ, ਇੱਥੇ ਆ ਕੇ ਜੋ ਨਦੀ ਦੇ ਕਿਨਾਰੇ, ਜੋ ਤਵੀ ਦੇ ਕਿਨਾਰੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। ਤੇ ਸਾਰੇ ਇੱਥੇ ਪਹੁੰਚੇ ਨੇ। ਮਾਤਾ ਜੀ ਹੱਥ ਜੋੜ ਕੇ ਖੜੇ ਨੇ ਸਾਹਮਣੇ ਤੁਸੀਂ ਦੇਖ ਰਹੇ ਹੋ ਅਵਤਾਰ ਸਿੰਘ ਦੀ ਜੋ ਮਾਤਾ ਜੀ ਔਰ ਛੋਟੇ ਭਰਾਤਾ ਪੀਰ ਮਨਜੀਤ ਜੋ ਉਹਦੇ ਸਰਾਣੇ ਖੜੇ ਨੇ। ਅੰਤਿਮ ਸੰਸਕਾਰ ਦਾ ਜੋ ਇੰਤਜ਼ਾਰ ਕੀਤਾ ਜਾ ਰਿਹਾ ਸਾਰੀ ਇਸ ਵਕਤ ਜੋ ਉਹਨਾਂ ਦੇ ਦਰਸ਼ਨਾਂ ਨੂੰ ਆਏ ਨੇ, ਉਸ ਤੋਂ ਬਾਅਦ ਅੰਤਿਮ ਸੰਸਕਾਰ ਜੋ ਹੈ ਵੀਰ ਦਾ ਕਰ ਦਿੱਤਾ ਜਾਵੇਗਾ। ਸਾਰੀ ਸੰਗਤ ਜੋ ਤੁਸੀਂ ਦੇਖ ਰਹੇ ਹੋ ਕਿ ਅੰਤਿਮ ਦਰਸ਼ਨਾਂ ਨੂੰ ਪਹੁੰਚ ਰਹੇ ਨੇ ਸਾਰੇ ਹੀ। ਅੰਤਿਮ ਦਰਸ਼ਨਾਂ ਨੂੰ ਸਾਰੇ ਪਹੁੰਚ ਰਹੇ, ਜਿਹਦੇ ਚ ਮਾਤਾਵਾਂ ਭੈਣਾਂ ਜੋ ਵੱਧ ਗਿਣਤੀ 'ਚ ਨਜ਼ਰ ਆ ਰਹੀਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵਕਤ ਸ਼ਮਸ਼ਾਨ ਘਾਟ ਜੋਗੀ ਗੇਟ ਤਵੀ ਬ੍ਰਿਜ ਦੇ ਨੇੜੇ।
ਚਲੋ ਆਂਦੇ ਜਾਓ, ਚਲੋ ਵੀਰ ਜੀ, ਬੱਚੇ ਕੋਲ ਖੜੇ ਕਰੋ ਨਾ।
ਤੁਸੀਂ ਦੇਖ ਰਹੇ ਹੋ ਹਰ ਅੱਖ ਨਮ ਹੈ ਔਰ ਹਰ ਇੱਕ ਵੀਰ ਇੱਥੇ ਉਹਨਾਂ ਨੂੰ ਜੋ ਸ਼ਰਧਾਂਜਲੀ ਦੇਣ ਲਈ ਇੱਥੇ ਪਹੁੰਚਿਆ ਹੈ ਅੰਤਿਮ ਸੰਸਕਾਰ ਲਈ। ਇਹ ਨਾਲ ਹੀ ਉਹਨਾਂ ਦੇ ਜੋ ਮਾਤਾ ਜੀ ਖੜੇ ਨੇ।
ਆ ਜਾਓ ਮੇਰੇ ਵੀਰ, ਦਰਸ਼ਨ ਕਰਕੇ ਤੇ
ਇਹ ਵੀਰ ਅਵਤਾਰ ਦਾ ਛੋਟਾ ਬੱਚਾ ਹੈ ਜਿਸ ਦਾ ਹਾਲਾਂ ਹੀ ਦੋ ਦਿਨ ਪਹਿਲੇ ਜੋ ਪਾਸਪੋਰਟ ਤਿਆਰ ਕੀਤਾ ਗਿਆ।
ਆ ਜਾਓ ਮੇਰੇ ਆਂਦੇ ਜਾਓ, ਆਂਦੇ ਜਾਓ, ਦਰਸ਼ਨ ਕਰਕੇ ਹੋਰ ਨਾ ਮੌਕਾ ਵੀਰ ਜੀ।
ਅੱਠ ਅੱਠ ਸਾਲ ਦਾ ਦੱਸਿਆ ਜਾਂਦਾ ਹੈ। ਕਿੰਨੀ ਦੇਰ ਦਾ ਬੱਚਾ? ਕਿੰਨੀ ਦੇਰ ਦਾ ਬੱਚਾ? ਅੱਠ ਮਹੀਨੇ ਦਾ। ਅੱਠ ਅੱਠ ਮਹੀਨੇ ਦਾ ਇਹ ਬੱਚਾ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਸਭ ਤੋਂ ਛੋਟਾ ਬੱਚਾ ਜਿਸ ਦਾ New Zealand ਵਿੱਚ ਜੋ ਪੀਰ ਨੇ ਤੇ ਇਸ ਬੱਚੇ ਦਾ ਦਿਨ ਪਹਿਲੇ ਜੋ
ਵੀਰ ਜੀ, ਥੋੜੀ ਜਗ੍ਹਾ ਹੋਰ ਦਰਸ਼ਨ ਕਰਨ ਵਾਲੇ ਹੈ ਸੰਗਤ। ਅਮਰ ਰਹੇ, ਅਮਰ ਰਹੇ, ਅਮਰ ਰਹੇ।
ਇੱਥੇ ਆਏ ਨੇ ਔਰ ਦੇਖ ਰਹੇ ਹੋ ਇਹ ਤਸਵੀਰਾਂ ਉਹਨਾਂ ਦੀ ਧਰਮ ਪਤਨੀ ਔਰ ਬਾਕੀ ਬੱਚੇ ਤੋਂ ਦੇਖ ਰਹੇ ਹੋ, ਸਾਰੀ ਉਹਨਾਂ ਦੀਆਂ ਤਸਵੀਰਾਂ ਨੇ।
ਸੰਗਤ ਦਰਸ਼ਨ ਕਰਨ ਵਾਲੀ ਹੈ।
ਅੱਜ ਅੰਤਿਮ ਸੰਸਕਾਰ ਜੋ ਹੋਣਾ ਕੀਤਾ ਜਾਏਗਾ ਔਰ ਅਵਤਾਰ ਸਿੰਘ ਦੇ ਅਮਰ ਰਹੇ ਨਾਰੇ ਜੋ ਹੈ ਕੀਤੇ ਜਾ ਰਹੇ ਨੇ ਗੁੰਡਾ ਪਹਿਨੇ ਅਵਤਾਰ ਸਿੰਘ ਅਮਰ ਰਹੇ। ਤੁਸੀਂ ਵੇਖ ਰਹੇ ਹੋ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਹਨਾਂ ਦੇ ਪਰਿਵਾਰ ਦੀਆਂ, ਜੋ ਇਹ ਛੋਟਾ ਬੱਚਾ ਔਰ ਪਰਿਵਾਰ ਵਿੱਚ ਅਵਤਾਰ ਸਿੰਘ ਤੋਂ ਅਮਰ ਰਹੇ ਦੇ ਇਹ ਨੇ ਵੀਰ ਅਵਤਾਰ ਸਿੰਘ ਦਾ ਪਰਿਵਾਰ ਜੋ New Zealand ਤੋਂ
ਚਲੋ ਬਬਲੂ ਵੀਰ, ਚਲੋ ਵਿੱਚ ਉਹ ਵਾਲੇ
ਇਹ ਤਸਵੀਰਾਂ ਦੇਖ ਰਹੇ ਹੋ, ਇਹ ਵੀਰ ਅਵਤਾਰ ਸਿੰਘ ਦਾ ਪਰਿਵਾਰ ਨੇ, ਇਹ ਮਾਤਾ ਜੀ ਔਰ ਨਾਲ ਹੀ ਉਹਨਾਂ ਦੀ ਜੋ ਧਰਮ ਪਤਨੀ ਔਰ ਉਹਨਾਂ ਦੀ ਬੇਟੀ ਬੇਟੀ ਉਹਦੀ ਜੋ New Zealand ਤੋਂ ਲਈ ਪਹੁੰਚੇ ਨੇ। ਇਹ ਬੱਚੀ ਉਹਨਾਂ ਦੀ ਔਰ
ਛੋਟੀ ਬੇਟੀ ਹੈ, ਪਿੱਛੇ ਵੱਡੀ ਬੇਟੀ ਹੈ।
ਦੋ ਬੇਟੀਆਂ, ਦੋ ਬੇਟੇ,
ਦੋ ਬੇਟੀਆਂ, ਦੋ ਬੇਟੇ।
ਬਿਲਕੁਲ ਜੋ ਪਰਿਵਾਰ ਦੇ ਉਹਨਾਂ ਦੇ ਸਭ ਤੋਂ ਛੋਟਾ ਬੇਟਾ ਜੋ ਅੱਠ ਮਹੀਨੇ ਦਾ ਹੈ।
ਸਭ ਤੋਂ ਛੋਟਾ ਬੇਟਾ ਇਹ ਹੈ।
ਦੋ ਪਰਿਵਾਰ ਵਿੱਚ ਦੋ ਬੇਟੀਆਂ ਨੇ ਔਰ ਦੋ ਬੇਟੇ ਨੇ ਔਰ ਤੁਸੀਂ ਦੇਖ ਸਕਦੇ ਹੋ
ਤੁਸੀਂ ਵੀ ਥੋੜਾ ਮੀਡੀਆ ਦੇ ਸਾਹਮਣੇ ਕਵਰ ਕਰਦੇ ਥੋੜੀ ਸਾਈਡ
ਸਾਰੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤੁਸੀਂ ਕਰ ਰਹੇ ਹੋ, ਤੁਸੀਂ ਕੀ ਕਰ ਕਰ ਰਹੇ ਹੋ? ਅਸੀਂ ਸਾਡੇ ਕੋਲ ਚੁੱਕ ਰਹੇ ਹੋ ਉੱਥੇ ਸਾਡੇ
ਵੀਰ ਜੀ, ਚੱਲ ਥੋੜੇ ਪਿੱਛੇ ਹੋ ਜਾ ਮੇਰੇ ਵੀਰ,
ਵੀਰ ਜੀ, ਥੋੜਾ ਤੁਸੀਂ ਉਹ ਸਾਈਡ ਤੇ ਉਧਰ ਹੋ ਜਾਓ ਵੀਰ ਜੀ, ਉਧਰ ਹੋ ਜਾਓ। ਅਸੀਂ ਕਰ ਰਹੇ ਹਾਂ ਤੁਸੀਂ
ਥੋੜਾ ਪਿੱਛੇ ਹੋ ਜਾਣਾ, ਤੁਹਾਨੂੰ ਖੁੱਲਾ ਥਾਂ ਆ। ਪਿੱਛੇ ਪਿੱਛੇ ਹੋ, ਤੁਹਾਨੂੰ ਖੁੱਲਾ ਥਾਂ ਦਿੰਦੇ ਆ।
ਤੁਸੀਂ ਪਿੱਛੇ ਹੋ ਜਾਓ ਉਧਰ।
ਆਓ ਭੈਣ ਜੀ,
ਆ ਜਾਓ ਵੀਰ ਜੀ, ਤੁਸੀਂ ਬਾਹਰ
ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ, ਸਾਰਾ ਕੁਝ ਮਿਲ ਜਾਣਾ ਤੁਹਾਨੂੰ। ਇਹਨਾਂ ਨੂੰ ਲਾਈਵ ਚੱਲ ਰਿਹਾ, ਸਾਰਾ ਕੁਝ ਮਿਲ ਜਾਣਾ।
ਨਾ ਸਾਰਾ ਕੁਝ ਹੈ।
ਠੀਕ ਠੀਕ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਰਸਤਾ ਦੇ ਰਿਹਾ ਤੁਹਾਨੂੰ। ਤੁਸੀਂ ਪਿਛਲੀ ਸਾਈਡ ਹੋ ਜਾਓ, ਤੁਸੀਂ ਪਿਛਲੀ ਸਾਈਡ ਹੋ ਜਾਓ।
ਪਰੇ ਹੋ ਜਾਓ। ਅਸੀਂ ਕਰ ਰਹੇ ਹਾਂ, ਤੁਸੀਂ ਉੱਥੋਂ ਲੈ ਲਿਓ, ਤੁਸੀਂ ਕੀ ਕਰਨਾ।
ਉਹ ਮੈਨੂੰ ਖਲੋਣ ਦੋ ਥੋੜੀ ਦੇਰ ਓਏ।
ਇਹ ਤਸਵੀਰਾਂ ਲਾਈਵ ਤੁਸੀਂ ਦੇਖ ਰਹੇ ਹੋ, ਜੋ ਬੱਚਾ ਆਪਣੇ ਅਵਤਾਰ ਸਿੰਘ
ਓਏ ਬੱਚੇ ਕੋਲ
ਇਹ ਜਗ੍ਹਾ ਨਾ, ਇਹ ਜਗ੍ਹਾ ਦਰਸ਼ਨ ਕਰਨੇ ਆ
ਜੀ ਦਾ ਆਪਣੇ ਚਾਚਾ ਮਨਜੀਤ ਨਾਲ ਇਸ ਵਕਤ ਖੜੀ ਹੈ ਔਰ ਇਹ ਭੈਣ ਜੋ ਹੈ
ਆਏ।
ਦਰਸ਼ਨ ਕਰਕੇ ਨਹੀਂ
ਅਵਤਾਰ ਸਿੰਘ ਦੀ ਧਰਮ ਪਤਨੀ, ਜੋ ਆਪਣੇ ਬੱਚਾ ਚੱਕਿਆ ਹੋਇਆ ਛੋਟਾ ਬੇਟਾ ਉਹਦਾ ਔਰ ਨਾਲ ਹੀ ਇਹ ਛੋਟਾ ਬੇਟਾ ਹੈ।
ਦਰਸ਼ਨ ਕਰਾਓ ਇਹਨਾਂ ਨੂੰ, ਕਰਾਈ ਜਾਓ ਪਿੱਛੇ।
ਇਹ ਲੈ ਜਾ।
ਇਹ ਮੰਦਭਾਗੀ ਘਟਨਾ ਜੋ ਵਾਪਰੀ ਅੱਜ ਇਸ ਵਕਤ, ਜੋ ਵੀਰ ਅਵਤਾਰ ਦੇ ਅੰਤਿਮ ਜੋ ਸੰਸਕਾਰ ਲਈ ਸਾਰੇ ਇੱਥੇ ਪਹੁੰਚੇ ਨੇ ਔਰ ਉਹਨਾਂ ਦੇ ਅੰਤਿਮ ਲਈ ਕਰ ਲਈ ਉਹਨਾਂ ਨੂੰ ਅੰਤਿਮ ਸ਼ਰਧਾਂਜਲੀ ਭੇਂਟ ਕਰਨ ਲਈ ਇੱਥੇ ਪਹੁੰਚੇ ਨੇ ਸਾਰੇ ਹੀ। ਇਹ ਲਾਈਵ ਤਸਵੀਰਾਂ ਤੁਸੀਂ ਦੇਖੋ, ਇਹ ਵੀਰ ਅਵਤਾਰ ਸਿੰਘ ਜੀ ਦੇ ਧਰਮ ਪਤਨੀ ਨੇ, ਨਾਲ ਹੀ ਉਹਨਾਂ ਨੇ ਛੋਟਾ ਬੇਟਾ ਚੱਕਿਆ ਹੋਇਆ ਹੈ, ਵੱਡਾ ਬੇਟਾ ਔਰ ਛੋਟਾ ਬੇਟਾ, ਉਹ ਤੁਸੀਂ ਦੇਖ ਸਕਦੇ ਹੋ ਸਾਰੀਆਂ ਕਿ ਪਰਿਵਾਰ ਤੇ ਕਿਵੇਂ ਦੁੱਖਾਂ ਦਾ ਪਹਾੜ ਟੁੱਟ ਪਿਆ ਹੈ। ਔਰ ਜੋ New Zealand ਵਿੱਚ ਸਾਰੇ ਹੀ ਪੀਆਰ ਨੇ, ਤੋਂ ਅੱਜ ਇਸ ਘੜੀ ਵਿੱਚ ਸਾਰੀ ਸੰਗਤ ਜੋ ਹੈ ਇੱਥੇ ਪਹੁੰਚੀ ਹੈ, ਸਾਰੀ ਸੰਗਤ ਜੋ ਹੈ।
ਹਾਏ, ਹੋ ਮੇਰਾ ਸੋਹਣਿਆ ਬੱਚਿਆ।
ਆ ਜਾਓ, ਆ ਵੀਰ ਜੀ, ਆ ਜਾਓ। ਥੋੜੀ ਥੋੜੀ ਛਾਂ ਜਾਓ ਜੀ, ਆਂਦੇ ਜਾਓ, ਦਰਸ਼ਨ ਕਰਕੇ ਆਂਦੇ ਜਾਓ ਵੀਰ ਜੀ। ਦੋ ਮਿੰਟ ਉੱਪਰ ਆ ਜਾਓ, ਲੈਣ ਦਿਓ ਦਰਸ਼ਨ।
ਥੋੜਾ ਪਿੱਛੇ ਪਿੱਛੇ ਹੋ ਜਾਓ ਪਲੀਜ਼, ਥੋੜਾ ਪਿੱਛੇ, ਸਾਰੇ ਨਿਆਣੇ ਕਿਆ ਲੱਗੇ।
ਆ ਜਾਓ ਵੀਰ ਜੀ, ਆ ਜਾਓ। ਘਰ ਦੇ ਮੈਂਬਰਾਂ ਨੂੰ ਰਹਿਣ ਦਿਓ, ਬਾਕੀ ਅਜੇ ਰੁਕ ਜਾਓ।
ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਜੋ ਇਹ ਬੱਚੇ ਖੜੇ ਨੇ, ਇਹ ਜੋ ਹੈ ਅਵਤਾਰ ਵੀਰ ਦੀ ਵੱਡੀ ਬੇਟੀ ਹੈ।
ਦਰਸ਼ਨ ਕਰ ਲੈਣ ਦਿਓ, ਦਰਸ਼ਨ ਕਰ ਲੈਣ।
ਇਹ ਉਹਨਾਂ ਦੇ ਮਾਤਾ ਜੀ ਔਰ ਇਹ ਨਾਲ ਉਹਨਾਂ ਦੀ ਧਰਮ ਪਤਨੀ ਔਰ ਛੋਟਾ ਬੱਚਾ, ਜੋ ਉਹਨਾਂ ਦਾ ਸਭ ਤੋਂ ਛੋਟਾ ਬੇਟਾ, ਜੋ ਅੱਠ ਮਹੀਨੇ ਦਾ, ਦੋ ਦਿਨ ਪਹਿਲੇ ਪਾਸਪੋਰਟ ਬਣ ਕੇ ਤਿਆਰ ਹੋਇਆ ਔਰ ਉੱਥੇ ਜੋ ਵੀਜ਼ਾ ਲਗਾ ਕੇ ਇੰਡੀਆ 'ਚ ਪਹੁੰਚੇ ਨੇ।
ਹੋ ਗਿਆ ਜੀ।
ਜਗ੍ਹਾ ਖੁੱਲੀ ਕਰੋ ਥੋੜੀ, ਜਗ੍ਹਾ ਖੁੱਲੀ ਕਰੋ।
ਮੂੰਹ ਢੱਕ ਦਿਓ ਜੀ, ਲਾ ਕੇ ਜਕਾਰੇ।
ਇਹ ਨੌਜਵਾਨ ਲੜਕੇ ਜਿਹੜੇ ਸੇਵਾਦਾਰ ਨੇ, ਲੱਕ ਜਨਾਉਣ ਵਾਲੇ ਲੈ ਕੇ ਆਓ ਤੇ
ਰਸਤਾ ਦੇ ਦਿਓ ਥੋੜਾ ਥੋੜਾ।
ਲੱਕੜੀਆਂ ਲਾ ਕੇ ਫਿਰ ਰਹਿਣ ਦੇ ਯਾਰ, ਇਹ ਬੰਦ ਨਹੀਂ, ਲੱਕੜੀ
ਅੰਤਿਮ ਵਿਧੀ ਉਹਨਾਂ ਦੀ ਕੀਤੀ ਜਾ ਰਹੀ ਹੈ। ਉਹਨਾਂ ਦਾ ਅੰਤਿਮ ਸੰਸਕਾਰ ਜੋ ਕੀਤਾ ਜਾਏਗਾ।
ਪਰਲੀ ਸਾਈਡ ਕਰ।
ਹਰਮਨ ਪਿਆਰੇ ਨਹੀਂ ਨਹੀਂ ਠੀਕ ਹੈ। ਪਰਿਵਾਰ ਨੂੰ ਦੇ ਕੇ ਚਲੇ ਗਏ। ਉਹਨਾਂ ਦੀ ਵਿੱਚ ਦਿੱਤਾ ਗਿਆ ਰਾਡ ਮਾਰ ਕੇ ਸਿਰ ਤੇ। ਉਹ ਜਿਸ ਦੀਆਂ ਤਸਵੀਰਾਂ, ਲਾਈਵ ਤਸਵੀਰਾਂ ਸਤਨਾਮ ਵੀਰ ਆਪਣੀ ਸਾਰੀ ਅਪਲੋਡ ਕਰ ਰਹੇ ਨੇ ਆਪਣੇ ਹੀ ਅਵਤਾਰ ਆਪਣੇ।
ਇਹ ਜਾਂਦੇ ਇੱਥੇ।
ਥੋੜਾ ਪਿੱਛੇ ਵੀਰ ਜੀ, ਵੀਰ ਜੀ, ਥੋੜਾ ਥੋੜਾ ਪਿੱਛੇ ਆ ਜਾਓ।
ਜਿੰਦਰ ਨੂੰ ਉੱਪਰ ਕਰਕੇ ਲਾਈ ਹੈ, ਬਾਹਰ ਰੋਕਣੀ ਇਹਨੇ।
ਨਹੀਂ ਰੋਕਦੇ ਫਿਰ। ਦਸ ਕਿਲੋ ਪਾਇਆ।
ਉੱਪਰ ਰੱਖ ਦੋ, ਉੱਪਰ ਰੱਖ ਦੋ ਫੱਟੇ, ਇਹਨੇ ਬਾਹਰ ਰੋਕਣੀ ਹੈ।
ਨਹੀਂ ਰੋਕਣੀ।
ਥੋੜਾ ਇੱਧਰ ਵੀ ਪਾ ਦਿਓ ਭਾਈ, ਥੋੜਾ ਇੱਧਰ ਪਾ ਦਿਓ।
ਕਿੱਲ ਕਿੱਲ ਸਾਂਭੀ।
ਉੱਪਰ ਹੀ ਰਹਿਣ ਦਾ ਸੀ, ਪਿਆ ਰਹਿਣ ਦਾ।
ਇਹ ਉੱਪਰ ਲਾ ਇਹਨੇ ਬਾਹਰ ਰੋਕਣੀ। ਨਹੀਂ ਰੋਕਣੀ, ਮੁੰਡ ਥੱਲੇ ਮੁੰਡੀ ਤੇ ਕੱਖਣੇ ਨੇ ਸੋ ਇਹਨੇ ਅੱਗੇ।
ਨਹੀਂ ਰੋਕਣੀ ਹੈ, ਸਹੀ ਗੱਲ ਹੈ।
ਇਹਦਾ ਬਾਹਰ ਰੁਕ ਜਾਣੀ ਜੋ, ਇਹਦਾ ਬਾਹਰ ਰੁਕ ਜਾਣੀ ਜੋ।
ਰੋਕਣੀ ਹੈ ਨਾ ਵਿੱਚ ਹੀ।
ਉੱਪਰ ਰੱਖ ਦੋ।
ਲੰਬੀ ਤਰ੍ਹਾਂ।
ਪਿੱਛੇ ਹਟ ਜਾਓ, ਲੈਣੇ ਪਿੱਛੇ ਹਟ ਤੁਸੀਂ, ਪਿੱਛੇ ਹਟ ਜਾਓ, ਥਾਂ ਪਿੱਛੇ ਹਟ ਜਾਓ, ਥੋੜਾ ਜਗ੍ਹਾ ਦਿਓ ਮੇਰੇ ਵੀਰ, ਥੋੜਾ ਜਗ੍ਹਾ ਦਿਓ। ਓਏ ਥੱਲੇ ਰੱਖੋ।
ਕੋਈ ਗੱਲ ਨੀ, ਥੱਲੇ ਲਾ ਦਿਓ ਕਿਤੇ ਵੀ। ਉਹ ਜੱਗੀ ਵੀਰ, ਥੱਲੇ ਰੱਖ ਦੋ, ਕੋਈ ਗੱਲ ਨਹੀਂ।
ਇੱਥੇ ਰੱਖ ਦੋ ਨਾਲ।
ਥੱਲੇ ਥੱਲੇ ਰੱਖ ਦੋ, ਇੱਧਰ ਰੱਖ ਦੋ ਕਿਤੇ ਵੀ।
ਉਲਟਾ ਕਰ ਦੇ। ਇੱਕ ਮਿੰਟ ਚ ਅੱਗ ਲੱਗ ਜਾਣੀ ਇਹਨੂੰ।
ਚਲੋ ਚਲੋ, ਥੋੜੀ ਸਾਈਡ ਹੋ ਜਾਓ, ਸਾਈਡ ਹੋ ਜਾਓ।
ਇਹ ਬੱਚੇ ਦਾ ਸਲਵਾਰ
ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਪਿੱਛੇ ਹਟ ਜਾਓ ਮੇਰੇ ਵੀਰੋ।
ਸੋ ਹਮਾਰੇ ਸ਼ੇਰ ਸਿੰਘ, ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬੱਚਾ ਬਾਪੇ ਬੱਚਾ ਪਕੜ ਲਓ ਯਾਰ।
ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰੇ ਸ਼ੇਰ ਸਿੰਘ,
ਥੋੜੀ ਹਵਾ ਆਉਣ ਦਿਓ ਜੀ।
ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਟ ਜਾਓ ਪਿੱਛੇ ਹੁਣ, ਪਿੱਛੇ ਪਿੱਛੇ ਹੋ ਜਾਓ ਜੀ, ਹੁਣ ਛੱਡ ਦਿਓ।
ਇੱਧਰ ਲਾ ਕੇ ਉਧਰਲੀ ਸਾਈਡ ਲਾ।
ਇਧਰੋਂ ਹਵਾ ਆ ਰਹੀ ਹੈ, ਛੱਡ ਦੋ ਏਰੀਆ, ਛੱਡ ਦੋ। ਇਧਰੋਂ ਆ ਰਹੀ ਹੈ, ਬਸ ਛੱਡ ਦੋ, ਬਸ ਛੱਡ ਦੋ।
ਇਹ ਜਗ੍ਹਾ ਛੱਡ ਦਿਓ।
ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਸੋ ਹਮਾਰੇ ਸ਼ੇਰ ਵਿਸ਼ਨੂੰ, ਸੋ ਸ਼ੇਰ ਸਿੰਘ ਵਿਸ਼ਨੂੰ, ਸੋ ਹਮਾਰੇ ਸ਼ੇਰ ਸਿੰਘ, ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ, ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ,
ਚਲੋ ਸੰਗਤਾਂ ਉੱਪਰ ਜੀ।
ਸੋ
ਨੰਬਰਦਾਰ ਜੀ, ਖਾਲੀ ਕਰਾਓ ਉਧਰ, ਖਾਲੀ, ਇਹ ਖਾਲੀ ਕਰਾਓ ਸਾਰੀ, ਇਧਰੋਂ ਸੰਗਤ ਖਾਲੀ ਕਰਾਓ।
ਭਗਵਾਨ ਦੀ ਜੈ।
ਚਲੋ ਆਪਣੇ, ਚਲੋ ਚਲੋ ਤੁਸੀਂ।
ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ। ਇਸ ਪਾਸੇ ਛੱਡੋ ਹਵਾ।
ਮੀਤੇ, ਤੁਮ ਵੀ ਉੱਪਰ ਆ ਜਾਓ ਸਾਰੇ।
ਚਲੋ ਜੀ ਉੱਪਰ।
ਸਾਰੇ ਉੱਪਰ ਆ ਜਾਓ।
ਅੱਛਾ, ਨਹੀਂ, ਦੋ ਚਾਰ ਗੁਰਸਿੱਖ ਰਹਿ ਲਓ ਇੱਥੇ, ਕੋਈ ਪੰਜ ਦਸ ਮਿੰਟ ਬਾਅਦ ਚ ਆ ਜਿਓ।
ਲੱਗੀ ਹੈ ਘਿਓ ਇੰਨਾ ਹੈ।
ਆ ਜਿਓ, ਹਾਂ ਆ ਜਾਣਗੇ, ਕੋਈ ਨਹੀਂ ਸਾਰੇ।
ਹਾਂ, ਘਿਓ ਨਾਲ ਮਿੰਟ ਪੜ ਜੂ।
ਫੜ ਲਿਆ ਕਰ, ਫੜ ਲਈ, ਬਸ ਹਵਾ ਲੱਗ ਗਈ, ਫੜ ਲਿਆ।
ਉਹ ਵੀ ਲਾ ਹੁਣ ਜਿਹੜੇ ਪੇੜ ਫਟੀ
ਉਹ ਵੀ ਫਟੀਆਂ ਵੀ ਲਾ ਛੱਡੋ। ਤਾਂ ਆਪਣੀਆਂ ਨਹੀਂ ਹੈ ਉਹ, ਪਤਾ ਨਹੀਂ ਕਿਹਦੀਆਂ ਆਪਣੀਆਂ ਆਪਣੀਆਂ। ਫਿਰ ਲਾ ਦੋ ਨਾ, ਫਿਰ ਫਿਰ ਕਿਉਂ ਰੱਖੀ ਸਾਈਡ?
ਲਾਓ ਨਾ ਨਾਲ ਨਾਲ ਲਾਓ।
ਫਿਰ ਕਿਉਂ ਸਾਈਡ ਰੱਖੀ?
ਉੱਪਰ ਰੱਖ ਦੋ, ਉੱਪਰ ਰੱਖ ਦੋ, ਇੱਧਰ ਲੈ, ਇੱਧਰ।
ਉੱਪਰ ਰੱਖੇ, ਇੱਥੇ ਉੱਪਰ ਰੱਖ ਨਾ।
ਉੱਪਰ ਰੱਖੋ, ਉੱਪਰ ਉੱਪਰ ਰੱਖੋ ਜੀ।
ਹਵਾ ਰੋਕਣੀ ਹੈ ਨਾ ਜਿੰਦੇ ਤੂੰ ਆਪ ਉੱਪਰ ਰੱਖਣੀ ਸੀ।
ਠੀਕ ਹੈ, ਠੀਕ ਹੈ, ਚਲੋ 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 ਚਲੋ, ਉੱਪਰ ਚਲੋ।
ਬੱਚੇ ਨੂੰ ਜੀ ਅੰਤਿਮ ਯਾਤਰਾ ਵਿਦਾਈ ਦਿੱਤੀ ਹੈ। ਜਿਹੜਾ ਬੱਚਾ ਇੱਕ ਆਪਣੇ ਬਾਪ ਦੇ ਹੱਕ ਲਈ ਲੜਦਾ ਹੋਇਆ, ਇੱਕ ਗੁੰਡਾ ਗੈਂਗ ਜਿਹੜੇ ਕਿ ਜਿਹਨਾਂ ਰੂਟੀਨ ਬਣਾ ਰੱਖੀ ਹੈ ਕਿ ਡ- ਡਰਾ ਧਮਕਾ ਕੇ ਲੋਕਾਂ ਨੂੰ ਪਹਿਲੇ ਵੇਚਣੀਆਂ, ਫਿਰ ਵਾਪਸ ਲੈ ਲੈਣੀਆਂ, ਔਰ ਉਸ ਬੱਚੇ ਨੇ ਸ਼ਹਾਦਤ ਦਿੱਤੀ ਹੈ। ਮੈਂ ਸਮਝਦਾ ਕਿ ਪੂਰੇ ਸਮਾਜ ਨੂੰ ਇਸ ਚੀਜ਼ ਦਾ ਅ, ਹੁੰਗਾਰਾ ਬੱਚਾ ਝੁਣਕਿਆ ਗਿਆ ਪੂਰਾ ਸਮਾਜ ਕਿ ਇਹ ਚੀਜ਼ ਅੱਜ ਤੋਂ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਕੋਈ ਸ਼ੱਕ ਨਹੀਂ ਕਿ ਇੱਕ ਪੁਲਿਸ ਦੇ ਆਸਰੇ ਥੱਲੇ ਉਸ ਨੂੰ ਸੀ ਕਿ ਇੱਕ ਪੁਲਿਸ ਵਾਲਾ ਮੇਰੇ ਨਾਲ ਖੜਾ ਹੈ, ਕਿਤੇ ਲੜਾਈ ਨਹੀਂ ਹੋਵੇਗੀ, ਲੇਕਿਨ ਉਸ ਬੱਚੇ ਨੇ ਉਸ ਪੁਲਿਸ ਦੀ ਵਰਦੀ ਤੇ ਭਰੋਸਾ ਕੀਤਾ ਔਰ ਆਪਣੀ ਜਾਨ ਜਾਨ ਗਵਾ ਬੈਠਾ। ਜਿੱਥੇ ਆਪਾਂ ਸਾਰਿਆਂ ਨੇ ਮਿਲ ਕੇ ਪ੍ਰੋਟੈਸਟ ਕੀਤਾ, ਪ੍ਰਸ਼ਾਸਨ ਅੱਗੇ ਗੁਹਾਰ ਲਾਈ, ਐਲਜੀ ਸਾਹਿਬ ਤੱਕ ਅਪਰੋਚ ਕੀਤੀ ਔਰ ਜਿਸ ਵਰਦੀ ਦਾਗ ਲਾਇਆ ਸੀ, ਉਹ ਦੋ ਪੁਲਿਸ ਕਰਮੀਆਂ ਨੇ ਉਸੇ ਵਰਦੀ ਨੂੰ ਬਚਾਉਣ ਵਾਸਤੇ ਉਹਨਾਂ ਦੇ ਮਹਿਕਮੇ ਵਿੱਚ ਸ਼ਾਬਾਸ਼ ਦੇਣ ਸਾਡੇ ਮੇਰੇ ਬੇਟੇ ਵਰਗੇ ਅਜੇ ਸ਼ਰਮਾ ਜੀ, ਇੱਕ ਆਈਪੀਐਸ ਅਫਸਰ ਨੇ, ਐਸਡੀਪੀਓ ਲੱਗੇ ਗਾਂਧੀਨਗਰ। ਮੈਂ ਕਹਿੰਦਾ ਇਹੋ ਜਿਹੇ ਇਮਾਨਦਾਰ ਸਮਾਜ ਤੇ ਸਮਾਜ ਚੱਲ ਰਿਹਾ ਹੈ। ਮੈਂ ਸਰਦਾਰ ਬਲਬੀਰ ਸਿੰਘ ਦੀ ਤਰਫੋਂ ਔਰ ਪੂਰੇ ਸਮਾਜ ਨੂੰ, ਭਾਈਚਾਰੇ ਨੂੰ ਇਹ ਹੱਥ ਜੋੜ ਕੇ ਆਪ ਦਾ ਰਿਣੀ ਹੈ ਇਹ ਪੂਰਾ ਪਰਿਵਾਰ, ਪੂਰਾ ਸਮਾਜ, ਜਿਨ੍ਹਾਂ ਨੇ ਇਸ ਔਖੀ ਘੜੀ ਵਿੱਚ ਹਰ ਥਾਂ ਤੇ ਹਰ ਜਗ੍ਹਾ ਮਦਦ ਕੀਤੀ। ਲੇਕਿਨ ਲੜਾਈ ਇੱਥੇ ਮੁੱਕੀ ਨਹੀਂ ਅਜੇ, ਇਹ ਗੱਲ ਯਾਦ ਰੱਖਿਓ, ਅੱਜ ਇਹ ਲੜਾਈ ਸ਼ੁਰੂ ਹੋਈ ਹੈ। ਅਸੀਂ ਇਸ ਸਮਾਜ ਨੇ ਮਿਲ ਕੇ ਰਹਿਣਾ ਹੈ। ਜਿੱਥੇ ਜਿੱਥੇ ਕਿਸੇ ਨਾਲ ਜ਼ਿਆਦਤੀ ਹੁੰਦੀ ਹੈ, ਜ਼ਰੂਰ ਨਹੀਂ ਕਿ ਅਵਤਾਰ ਮਰਿਆ ਤੇ ਫਿਰ ਇਕੱਠੇ ਹੋਏ ਆ, ਕਿਸੇ ਨਾਲ ਜ਼ਿਆਦਤੀ ਹੁੰਦੀ ਹੈ ਜ਼ਰੂਰ ਬੋਲਿਆ ਕਰੋ। ਜਿਸ ਦੀ ਪਰਵਾਹ ਨਹੀਂ ਹੋਵੇ ਉਸਦਾ ਜਿਹੜਾ ਫਸਾ ਕਦੇ ਸੁਣਾ ਨਹੀਂ ਹੋ ਸਕਦਾ। ਫਰਜ਼ ਜਾਗਣਾ ਪਏਗਾ। ਪ੍ਰਜਾ ਜਾਗੀ ਹੈ ਔਰ ਇਹ ਪਰਿਵਾਰ ਆਪ ਸਾਰੀ ਪ੍ਰਜਾ ਦਾ, ਸਾਰੇ ਸਮਾਜ ਦਾ ਬਿਨਾਂ ਲਿਹਾਜ਼ ਮਜਮਾ ਮੇਰੇ ਰਿਣੀ ਹੈ। ਔਰ ਅੱਜ ਆਪਣੀ ਵਿਸ਼ਵਾਸ ਮੁਤਾਬਕ ਇਹਨਾਂ ਦੇ ਕੋਈ ਦਸਵਾਂ, ਕੋਈ ਅਫਸੋਸ ਦਾ ਦਿਨ ਨਹੀਂ ਰੱਖਿਆ ਜਾਂਦਾ। ਅੱਜ ਇੱਥੋਂ ਹੀ ਸਾਰਾ ਪਰਿਵਾਰ ਆਪ ਜੀ ਦਾ ਧੰਨਵਾਦ ਕਰਦਾ ਹੈ, ਸ਼ੁਕਰੀਆ ਕਰਦਾ ਹੈ ਔਰ ਆਸ ਕਰਦਾ ਹੈ ਰਹਿੰਦੇ ਸਮੇਂ ਤੱਕ, ਜਦ ਤੱਕ ਇਸ ਬਲਬੀਰ ਸਿੰਘ ਨੂੰ, ਉਸ ਅਵਤਾਰ ਸਿੰਘ ਦੀ ਸ਼ਹਾਦਤ ਦਾ ਸਮ ਨਹੀਂ ਮਿਲੇਗਾ, ਇਨਸਾਫ ਨਹੀਂ ਮਿਲੇਗਾ, ਆਪ ਇਸ ਤਰ੍ਹਾਂ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਰਹੋਗੇ। ਇੱਕ ਵਾਰ ਫਿਰ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਗੇ ਸੰਗਤਾਂ ਨੇ ਆਪਣਾ ਪ੍ਰਸ਼ਾਦ ਵਗੈਰਾ ਜਿੱਥੇ ਵਰਤਿਆ ਜਾਂਦਾ, ਸਾਰੇ ਸੰਗਤ ਜਾਣ, ਪ੍ਰਸ਼ਾਦ ਵੰਡਿਆ ਜਾਣਾ, ਫਿਰ ਅੱਗੇ ਆਪਣੀ ਗਰਾਊਂਡ।
ਆਹੋ, ਹਾਂ, ਕੋਈ ਕੋਈ ਗੱਲ ਨਹੀਂ, ਹੋ ਜਾਣੀ ਸਾਰੀ। ਹਾਂ, ਬਿਲਕੁਲ।
ਲਓ ਵੀਰ ਜੀ, ਪ੍ਰਸ਼ਾਦ ਲੈ ਲਓ। ਕੈਮਰਾ ਮਾਸਟਰ ਜੀ, ਪ੍ਰਸ਼ਾਦ ਲੈ ਲਓ ਵੀਰ ਜੀ।
ਭਾਜੀ ਇੱਧਰ ਭੇਜੋ। ਭਾਜੀ, ਪ੍ਰਸ਼ਾਦ ਲੈਂਦੇ ਜਾਓ। ਮੈਂ ਭੇਜ ਦਿੰਦਾ ਭਾਜੀ, ਪ੍ਰਸ਼ਾਦ ਲੈਂਦੇ ਜਾਓ, ਪ੍ਰਸ਼ਾਦ ਲੈਂਦੇ ਜਾਓ। ਪ੍ਰਸ਼ਾਦ ਅੱਗੋਂ ਸਾਈਡ ਦੇ ਦਿਓ ਬਈ। ਭਾਜੀ, ਪ੍ਰਸ਼ਾਦ ਪ੍ਰਸ਼ਾਦ ਲੈਂਦੇ ਜਾਓ ਭਾਜੀ। ਭਾਜੀ, ਪ੍ਰਸ਼ਾਦ ਪ੍ਰਸ਼ਾਦ ਲੈਂਦੇ ਜਾਓ, ਪ੍ਰਸ਼ਾਦ ਲੈਂਦੇ ਜਾਓ, ਪ੍ਰਸ਼ਾਦ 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 ਭਾਈ, ਪ੍ਰਸ਼ਾਦ ਲੈਂਦੇ ਜਾਓ, ਪ੍ਰਸ਼ਾਦ ਲੈਂਦੇ ਜਾਓ ਜੀ। ਥੋੜਾ ਜਗ੍ਹਾ ਦੇ ਦਿਓ ਜੀ। ਪ੍ਰਸ਼ਾਦ ਦੇ ਦਿਓ, ਪ੍ਰਸ਼ਾਦ ਲੈਂਦੇ ਜਾਓ, ਪ੍ਰਸ਼ਾਦ ਲੈਂਦੇ ਜਾਓ। ਪ੍ਰਸ਼ਾਦ ਲੈਂਦੇ ਜਾਓ ਭਾਜੀ, ਪ੍ਰਸ਼ਾਦ। ਹਾਂ ਹਾਂ, ਪ੍ਰਸ਼ਾਦ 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 ਲੈਂਦੇ ਜਾਓ ਜੀ। ਠੀਕ ਹੈ ਫਿਰ, ਠੀਕ, ਓਕੇ ਭਾਈ, ਠੀਕ ਹੈ, ਓਕੇ। ਪ੍ਰਸ਼ਾਦ ਲੈਂਦੇ ਜਾਓ ਭਾਜੀ।
ਹੋਰ ਠੀਕ
ਪ੍ਰਸ਼ਾਦ ਲੈਂਦੇ ਜਾਓ ਜਨ, ਪ੍ਰਸ਼ਾਦ
ਬਾਹਰ ਇਧਰੋਂ, ਬਾਹਰ ਇਧਰੋਂ ਵੀ ਨਿਕਲ ਸਕਦਾ, ਇਧਰੋਂ ਇਧਰੋਂ ਮਰਜ਼ੀ ਨਿਕਲ ਜਾਓ। ਸੋ ਹਮਾਰੇ ਭਗਵਾਨ।
ਸੋ
ਪ੍ਰਸ਼ਾਦ ਜੀ, ਪ੍ਰਸ਼ਾਦ। ਪ੍ਰਸ਼ਾਦ ਜੀ, ਇਧਰ ਜਾਓ ਚੰਨੀ ਵੀਰ, ਇਧਰ ਜਾਓ। ਪ੍ਰਸ਼ਾਦ ਪ੍ਰਸ਼ਾਦ ਆਈ ਪ੍ਰਸ਼ਾਦ।
ਪੰਜ ਮਿੰਟ।
ਅੱਛਾ।
ਇੱਕ ਉਸ ਕੋਨੇ ਜਾਓ, ਦੋ ਦੋ ਕੁਰਸੀ ਉੱਧਰ ਜਾਓ, ਦੋ ਇੱਧਰ ਦੇ ਪ੍ਰਸ਼ਾਦ।
ਮੇਰੇ ਨਾਲ
ਭੈਣ ਵੀ ਨਹੀਂ ਲੱਭੀ ਮਿਗੀ। ਇਹ ਬਹੁਤੀ ਉਹ
ਚਲੋ ਮੈਂ
ਇਹ ਵੱਡਾ ਮੁੰਡਾ ਵਾ, ਨਿੱਕਾ ਛੋਟਾ
ਇਹ ਇਹ ਛੋਟੀ ਛੋਟੀ ਕੁੜੀ ਹੈ ਥੱਲੇ, ਇਹ ਛੋਟੀ ਕੁੜੀ ਹੈ, ਇਹ ਛੋਟਾ ਛੋਟਾ ਹੈ, ਛੋ- ਛੋਟਾ ਛੋਟਾ ਹੈ ਪਿੱਛੇ, ਇਹ ਮੁੰਡਾ ਛੋਟਾ।
ਚਲੋ ਘਰ ਜਾਓ। ਲੋ ਪ੍ਰਸਾਦ ਲੈ ਲਓ ਵੀਰ ਜੀ, ਲਓ ਵੀਰ ਜੀ ਪ੍ਰਸਾਦ।
ਜਿਹੜਾ ਜਿਹੜਾ ਆਇਆ। ਹੈਲੋ, ਕਾਲਾ ਗਲੀ ਪੈ ਗਿਆ ਆ ਜਾ ਰਹੇ। ਸਮਾਨ ਲੈ ਕੇ ਜਾਣਾ ਜਿਹੜਾ ਤੇਗ ਵਾਲਾ। ਆਹੋ।
ਮੁੰਡੇ, ਉਹ ਮੁੰਡੇ ਲੈ ਲਓ ਪ੍ਰਸ਼ਾਦ ਲੈ ਲੈ।